ਸਾਧ ਸੰਗਤ ਜੀ, bhai daya singh ji sewa samiti ਜੋ ਹਰ ਸਾਲ ਉਪਰਾਲਾ ਕਰਦੀ ਹੈ, ਆਪ ਜੀ ਦੇਖਦੇ ਹੋ। ਹੋਰ ਵੀ ਬਹੁਤ ਸੇਵਾਦਾਰ ਨੇ, ਪਰ ਉਹਨਾਂ ਮੁੱਖ ਸੇਵਾਦਾਰਾਂ ਵਿੱਚ ਇੱਕ ਭਾਈ amreek singh ਜੀ ਵੀ ਹੈਗੇ, ਸਾਡੇ ਮੌਜੂਦ ਨੇ। amreek ਜੀ, ਵਾਹਿਗੁਰੂ ਜੀ ਕਾ khalsa,
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ ਜੀ।
ਇਹ ਜਦੋਂ chetna march ਸ਼ੁਰੂ ਕੀਤਾ ਸੀ ਕਈ ਸਾਲ ਪਹਿਲੇ, ਉਦੋਂ ਇਹ ਬਹੁਤ ਛੋਟੇ ਰੂਪ ਵਿੱਚ ਸੀ, ਅੱਜ ਬਹੁਤ ਵੱਡਾ ਰੂਪ ਲੈ ਚੁੱਕਿਆ ਹੈ।
ਜੀ,
ਤੇ ਇਸ ਬਾਰੇ ਕੀ ਕਹੋਗੇ, ਸੰਗਤ ਦਾ ਪਿਆਰ ਕਿਵੇਂ ਹੈ ਇਹ?
ਗੁਰੂ ਗੋਬਿੰਦ singh ਮਹਾਰਾਜ ਨੇ ਉਸ ਵਕਤ ਗੁਰੂ ਗੋਬਿੰਦ singh ਮਹਾਰਾਜ ਨੇ ਪ੍ਰੇਰਣਾ ਦਿੱਤੀ ਸੀ ਜੀ ਕਿ ਸਾਡੇ ਇਸ ਇਲਾਕੇ ਵਿੱਚ ਕੋਈ ਸ਼ਹੀਦਾਂ ਦਾ ਦਿਨ ਨਹੀਂ ਸੀ ਮਨਾਉਂਦਾ।
ਜੀ।
ਅਸੀਂ ਸੋਚਿਆ ਜੀ ਕਿ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ, ਜਿਨ੍ਹਾਂ ਨੂੰ ਆਪਾਂ ਹਿੰਦ ਦੀ ਚਾਦਰ ਕਹਿੰਦੇ ਹਾਂ, ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਕੀਨੋ ਬਡੋ ਕਲੂ ਮੈਂ ਸਾਕਾ, ਸਾਧਨ ਹੇਤ ਇਤੀ ਜਿਨ ਕਰੀ, ਸੀਸ ਦਿਆ ਪਰ ਸੀ ਨਾ ਉਚਰੀ।
ਕਿਨੋ ਕਲੂ ਮੈਂ
ਉਹਨਾਂ ਦੇ ਗੁਰੂ ਗੋਬਿੰਦ singh ਪਾਤਸ਼ਾਹ ਮਹਾਰਾਜ ਜੀ ਨੇ ਸਮੁੱਚੇ ਪਰਿਵਾਰ ਨੂੰ ਸਮਰਪਿਤ ਇਹ ਜਿਹੜਾ chetna march 5-6 ਸਾਲ ਤੋਂ ਨਿਕਲ ਰਿਹਾ ਹੈ ਜੀ। ਇਸ ਵਾਰ ਬੱਚਿਆਂ ਦੇ ਪੇਪਰ ਸਨ, ਪਹਿਲੇ ਅਸੀਂ 25 ਤਰੀਕ ਤੋਂ ਪਹਿਲੇ ਪਹਿਲੇ ਕੱਢ ਲੈਂਦੇ ਸਾਂ। ਇਸ ਸਾਲ ਬੱਚਿਆਂ ਦੇ ਪੇਪਰ 24 ਤਰੀਕ ਨੂੰ ਸਮਾਪਤ ਹੋਏ ਨੇ। ਇਸ ਕਰਕੇ 25, 26 ਔਰ 27 ਤਰੀਕ ਦਾ ਇਹ ਪ੍ਰੋਗਰਾਮ ਰੱਖਿਆ ਹੈ ਜੀ। ਪਹਿਲੇ ਦਿਨ ਹੀ ਰਾਮਗੜ੍ਹ ਤੋਂ ਜਿਸ ਵਕਤ ਆਰੰਭਤਾ ਹੋਈ, ਇੰਨੀਆਂ ਸੰਗਤਾਂ ਸਨ ਜੀ, ਇੰਨੀਆਂ ਸੰਗਤਾਂ ਜਿਨ੍ਹਾਂ ਨੇ ਦੇਖਿਆ ਹੈ। ਤੇ ਵੀ
ਅੱਛਾ giani ਜੀ, ਮੈਂ ਸੁਣਿਆ ਕਿ ਪਹਿਲੀ ਵਾਰ ਪਹਿਲੇ ਸਾਲ ਤੁਸੀਂ ਕੱਢਿਆ ਸੀ, ਉਦੋਂ ਕੋਈ ਗਿਣਤੀ ਦੇ ਮੋਟਰਸਾਈਕਲ ਸਨ
ਹਾਂਜੀ, 6 ਮੋਟਰਸਾਈਕਲ ਸਨ ਜੀ ਉਸ ਟਾਈਮ, ਬਸ ਜੀ 6 ਮੋਟਰਸਾਈਕਲ ਸਨ ਜੋ
ਬਸ। ਅੱਜ 600 ਤੋਂ ਉੱਪਰ ਮੋਟਰਸਾਈਕਲ ਲੱਗਦਾ ਹੈ।
ਇਹ ਗੁਰੂ ਕਲਗੀਧਰ ਪਾਤਸ਼ਾਹ ਦੀ ਕਿਰਪਾ ਹੈ, ਉਹਨਾਂ ਦੀ ਕਿਰਪਾ ਹੈ ਜੀ, ਉਹਨਾਂ ਨੇ ਪ੍ਰੇਰਨਾ ਦਿੱਤੀ ਹੈ
ਮਿਹਰ ਹੈ। ਅੱਛਾ, ਇੱਕ ਗੱਲ ਹੋਰ ਦੇਖੋ, ਬਰਸਾਤ ਦਾ ਮੌਸਮ ਹੈ, ਬਰਸਾਤ ਹੋ ਰਹੀ ਹੈ, ਸਾਰੀ ਸੰਗਤ ਲਗਭਗ ਮੋਸਟਲੀ ਸੰਗਤ ਟਰੈਕਟਰਾਂ ਉੱਪਰ ਹੈ ਔਰ ਸੰਗਤ ਸਾਰੀ ਗਿੱਲੀ ਹੋ ਰਹੀ ਹੈ, ਪਰ ਕੋਈ ਵੀ ਘਰ ਜਾਣ ਦਾ ਜਾਂ ਕੋਈ ਛੁਪਣ ਦਾ ਨਾਂ ਨਹੀਂ ਲੈ ਰਹੀ
ਜੀ। ਜੀ ਹਾਂਜੀ, ਇਸ ਤਰ੍ਹਾਂ ਜੀ ਹੁਣ ਕੁਝ ਨੌਜਵਾਨਾਂ ਨੇ ਪੰਨੀਆਂ ਮੰਗਾਈਆਂ, ਉਹਨਾਂ ਫੋਨ ਕੀਤਾ, ਕਹਿੰਦੇ ਭਾਈ ਸਾਹਿਬ ਜੀ ਬਰਸਾਤ ਜ਼ਿਆਦਾ ਹੈ, ਪੰਨੀਆਂ ਲੈ ਲਈਏ।
ਜੀ।
ਪਰ ਸਭ ਤੋਂ ਪਹਿਲੇ ਪੰਨੀ ਲੈ ਕੇ ਪੰਜਾਂ ਸਿੰਘਾਂ ਦੇ ਪਾਸ ਆਏ, ਇਹਨਾਂ ਨੇ ਹੀ ਮਨਾ ਕਰ ਦਿੱਤਾ। ਕਹਿਣ ਲੱਗੇ ਨਹੀਂ ਜੀ, ਇਹ ਗੁਰੂ ਮਹਾਰਾਜ ਸਾਡਾ ਇਮਤਿਹਾਨ ਲੈ ਰਹੇ ਹਨ, ਅਸੀਂ ਪੰਨੀਆਂ ਨਹੀਂ ਲੈਣੀਆਂ। ਕਿਉਂ ਕਿ ਗਲੀਏ ਚਿੱਕੜ ਦੂਰ ਕਰ, ਨਾਲ ਪਿਆਰੇ ਨੇ, ਚੱਲਾਂ ਤਾਂ ਭਿੱਜੈ ਕੰਬਲੀ, ਰਾਹ ਤਾਂ ਟੁੱਟੈ ਨਿਓ, ਭਿੱਜੋ ਸਿੱਜੋ ਕਮਲੀ, ਅੱਲਾ ਵਰਸੈ ਮੇਓ, ਜਾਏ ਮਿਲਾਂ ਤਿਨ ਸਜਣਾ ਮੇਰਾ ਟੁੱਟੈ ਨਹੀਂ।
ਨਾਲ ਪਿਆਰੇ ਨੇ ਹੋ ਨੇ ਹੋ।
ਇਹ ਗੁਰੂ ਘਰ ਨਾਲ ਪਿਆਰ ਹੈ ਜੀ ਸੰਗਤਾਂ ਦਾ, ਆਪ ਦੇਖ ਹੀ ਰਹੇ ਹੋ।
ਔਰ ਮੈਂ ਕਹਿੰਦਾ ਠੰਡੇ ਬੁਰਜ ਨੂੰ ਯਾਦ ਤਾਂ ਹੀ ਆਏਗਾ ਜਦੋਂ ਠੰਡ ਵਧੇਗੀ, ਥੋੜਾ ਮਾਹੌਲ ਉਸ ਤਰ੍ਹਾਂ ਦਾ ਬਣੇਗਾ, ਤੇ ਠੰਡੇ ਬੁਰਜ ਵਿੱਚ ਤਾਂ ਇਸ ਤੋਂ ਜ਼ਿਆਦਾ ਠੰਡ ਸੀ ਮੇਰੇ ਖਿਆਲ ਨਾਲ ਤੇ।
ਮੈਂ ਤੇ ਕਹਿੰਦਾ ਜੀ ਕਿ ਜਿਸ ਦਿਨ ਮਾਤਾ ਗੁਜਰ ਕੌਰ ਔਰ ਸਾਹਿਬਜ਼ਾਦੇ ਉਸ ਠੰਡੇ ਬੁਰਜ ਵਿੱਚ ਰਹੇ, ਉਸ ਤੋਂ ਜ਼ਿਆਦਾ ਠੰਡਾ ਦਿਨ ਕੋਈ ਨਹੀਂ। ਔਰ ਜਿਸ ਦਿਨ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਤੱਤੀ ਤਵੀ ਤੇ ਬੈਠੇ ਦੇਗ ਚੁਬਲੇ, ਉਸ ਤੋਂ ਜ਼ਿਆਦਾ ਜਿਹੜਾ ਗਰਮ ਦਿਨ ਕੋਈ ਨਹੀਂ ਹੈ।
ਬਿਲਕੁਲ, ਕੀ ਬਾਤ ਹੈ, ਬਹੁਤ ਸੋਹਣੀ ਗੱਲ ਕਹੀ ਆਪ ਜੀ ਨੇ ਕਿ ਗੁਰੂ ਅਰਜਨ ਦੇਵ ਜੀ ਦੀ shaheedi ਵਾਲੇ ਦਿਨ ਤੋਂ ਗਰਮ ਦਿਨ ਕੋਈ ਨਹੀਂ, ਔਰ ਜਿਸ ਦਿਨ ਸਾਹਿਬਜ਼ਾਦੇ ਔਰ ਮਾਤਾ ਗੁਜਰ ਕੌਰ ਜੀ ਬੁਰਜ ਸੀ ਉਹ ਤੋਂ ਠੰਡਾ ਦਿਨ ਕੋਈ ਨਹੀਂ। ਵਾਕਈ ਜੀ
ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਜੀ, ਕਈ ਜਿਹੜੇ sewa ਵਾਸਤੇ ਕਹਿੰਦੇ ਹਨ, ਜੇ sewa ਕਰੋ, ਜੇ ਗੁਰੂ ਘਰ ਦੀ sewa ਕਰੋ ਤੇ ਮੁੱਕਦੀ ਨਹੀਂ। ਜੇ ਕੋਈ ਕਵੇ ਗਰਵ ਨਾਲ ਕਿ ਮੈਂ sewa ਨਹੀਂ ਕਰਨੀ, ਤੇ ਫਿਰ sewa ਰੁਕਦੀ ਵੀ ਨਹੀਂ ਜੀ।
ਰੁਕਦੀ ਨਹੀਂ। ਕੀ ਬਾਤ ਹੈ, sewa ਮੁੱਕਦੀ ਵੀ ਨਹੀਂ, sewa ਰੁਕਦੀ ਵੀ ਨਹੀਂ, ਕਰਨ ਵਾਲਿਆਂ ਵਾਸਤੇ ਮੁੱਕਦੀ ਨਹੀਂ ਔਰ ਨਾ ਕਰਨ ਵਾਲਿਆਂ ਵਾਸਤੇ ਰੁਕਦੀ ਨਹੀਂ
ਔਰ ਫਿਰ ਮੈਂ ਖਾਸ ਕਰਕੇ ਨੌਜਵਾਨਾਂ, ਤੁਹਾਡੇ ਵਰਗੇ ਨੌਜਵਾਨਾਂ ਨੂੰ gurmeet ਜੀ ਇਹ ਕਹਿਣਾ ਚਾਹੁੰਦਾ, ਹੋਰਾਂ ਨੂੰ ਵੀ, ਕਿ ਬਈ ਇਹ chetna march ਜਿਹੜਾ ਹੈ, ਇਸ ਵਿੱਚ ਜਿਹੜਾ ਹੈ ਸਾਰੇ ਆਇਆ ਕਰੋ।
ਜੀ।
ਕਿਉਂਕਿ ਸਾਨੂੰ ਇਹ, ਮੈਂ ਤੁਹਾਨੂੰ ਜਿਸ ਤਰ੍ਹਾਂ ਤੁਸੀਂ ਆਪ ਪੁੱਛਿਆ ਮੇਰੇ ਤੋਂ ਕਿ ਬਈ ਪਹਿਲੀ ਵਾਰੀ 6 ਜਿਹੜੇ ਸਨ ਮੋਟਰਸਾਈਕਲ, ਮੈਂ ਤੁਹਾਨੂੰ ਦੱਸਿਆ, ਠੀਕ ਹੈ ਜੀ, ਪਾਟੇ ਤੱਕ ਅਸੀਂ ਗਏ ਸਾਂ।
ਜੀ ਮੋਟਰਸਾਈਕਲ
ਫਿਰ ਦੂਸਰੀ ਵਾਰ ਜਦ ਅਸੀਂ ਹੋਰ ਸੰਗਤਾਂ ਨੂੰ ਨਾਲ ਲੈ ਕੇ ਗਏ ਤੇ ਸ਼ੇਰਪੁਰ ਦੀ ਸੰਗਤ ਕਹਿਣ ਲੱਗੀ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਨਾਲ ਜੁੜਨਾ ਹੈ, ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਵੀ ਹੋਣਾ ਚਾਹੀਦਾ ਨਾਲ ਜੀ। ਅਸੀਂ ਕਿਹਾ ਟਰੈਕਟਰਾਂ ਤੇ ਮਹਾਰਾਜ ਦਾ ਪ੍ਰਕਾਸ਼ ਹੋ ਨਹੀਂ ਸਕਦਾ ਜੀ।
ਜੀ ਜੀ ਜੀ
ਫਿਰ ਸਾਰੀ ਸੰਗਤ ਦੇ ਸਹਿਯੋਗ ਦੇ ਨਾਲ ਸਿਰਫ 7 ਦਿਨਾਂ ਦੇ ਅੰਦਰ ਅੰਦਰ 4-5 singh ਸਾਂ ਜੀ, ਅਸੀਂ ਜੈਪੁਰ ਤੱਕ ਗਏ ਹਾਂ।
ਜੀ
ਆਪਣੇ ਇਲਾਕੇ 'ਚ ਘੱਟ ਉਗਰਾਹੀ ਕੀਤੀ ਹੈ, ਉੱਥੇ ਗਏ ਹਾਂ ਤੇ ਇਹ 2.75 ਲੱਖ ਰੁਪਏ ਦੀ ਪਾਲਕੀ ਸਾਹਿਬ 5 ਸਾਲ ਪਹਿਲੇ ਬਣਵਾਈ ਸੀ ਜੀ।
ਬਿਲਕੁਲ ਬਿਲਕੁਲ, ਬਹੁਤ ਸੋਹਣੀ ਹੈ।
ਤੇ ਹਾਂਜੀ
ਅੱਛਾ, ਇੱਕ ਸ਼ਿਕਾਇਤ ਵੀ ਹੈ ਸੰਗਤ ਦੀ ਕਿ bhai daya singh sewa samiti chetna march ਦੇ ਸਮੇਂ ਪੂਰਾ ਐਕਟਿਵ ਹੁੰਦੀ ਹੈ, ਪਰ ਬਾਕੀ ਪੂਰਾ ਸਾਲ ਕੋਈ ਨਜ਼ਰ ਨਹੀਂ ਆਉਂਦੀ, ਕੋਈ ਸਮਾਜਿਕ ਕੰਮ ਕੋਈ ਇਸ ਤਰ੍ਹਾਂ ਦਾ ਕੋਈ ਨਹੀਂ ਕਰਦੀ, ਤੇ ਉਸ ਬਾਰੇ ਕੀ ਕਹਿਣਾ ਚਾਹੋਗੇ?
ਜੀ, ਦੇਖੋ ਜੀ, ਕਰੋਨਾ ਤੋਂ ਪਹਿਲੇ ਪਹਿਲੇ ਤੇ ਅਸੀਂ ਹਰ ਹਫਤੇ 2 ਦਿਨ ਸ਼ਨੀਵਾਰ ਔਰ ਐਤਵਾਰ ਪ੍ਰੋਗਰਾਮ ਰੱਖੇ ਹੋਏ ਸਨ ਜੀ ਕਿ ਅਸੀਂ ਉੱਥੇ ਜਾਵਾਂਗੇ, 2 ਘੰਟੇ ਦਾ ਕੀਰਤਨ ਹੋਵੇਗਾ।
ਜੀ
ਉਹਦੇ ਵਿੱਚ ਕਈ ਗੁਰਦੁਆਰੇ ਵਾਲੇ ਆ, ਪ੍ਰਬੰਧਕ ਸੱਜਣ ਕਹਿਣ ਲੱਗੇ, ਸੰਗਤ ਨੇ ਨਹੀਂ, ਪ੍ਰਬੰਧਕਾਂ ਨੇ ਇਹ ਕਿਹਾ ਕਿ ਜੀ ਸਾਡੇ ਇੱਥੇ ਸੰਗਤ ਨਹੀਂ ਜੁੜਦੀ। ਹੁਣ ਮੈਂ ਕਹਾਂ ਜੀ ਕਿ ਨਗਰ ਕੀਰਤਨਾਂ ਵਿੱਚ ਸੰਗਤ ਨਹੀਂ ਜੁੜਦੀ, ਸੰਗਤ ਤੁਸੀਂ ਆਪ ਹੀ ਦੇਖ ਰਹੇ ਹੋ।
ਉਪਰਾਲੇ ਕਰੋ, ਸੰਗਤ ਤੇ ਬਹੁਤ ਹੈ, ਉਪਰਾਲਾ ਹੋਣਾ ਚਾਹੀਦਾ।
ਉੱਪਰ ਸੰਗਤ ਬਹੁਤ ਹੈ ਜੀ, ਸੰਗਤ ਇਤਨਾ ਉਤਸ਼ਾਹ ਦਿੰਦੀ ਹੈ ਬਹੁਤ।
ਬਿਲਕੁਲ।
ਵੈਸੇ ਇਹ ਹੈ ਹਰ ਇੱਕ ਜਿਹੜੇ ਆਲੋਚਨਾ ਵੀ ਕਰਦੇ ਹਨ, ਕੋਈ ਗੱਲ ਨਹੀਂ ਆਲੋਚਨਾ ਹੋਵੇ ਜੇ ਗੁਰੂ ਘਰ ਨੂੰ, ਗੁਰੂਆਂ ਨੂੰ ਨਹੀਂ ਛੱਡਿਆ ਕਿਸੇ ਨੇ, ਜੇ ਗੁਰੂ ਕੇ ਸਿੱਖਾਂ ਨੂੰ, ਜੇ ਸੇਵਾਦਾਰਾਂ ਨੂੰ ਕੋਈ ਕਹਿੰਦਾ ਕਹਿਣ ਦਾ ਜੀ, ਕੋਈ ਐਸੀ ਗੱਲ ਨਹੀਂ।
ਚਲੋ ਜੀ, ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਸਾਧ ਸੰਗਤ ਜੀ, ਹੋਰ ਵੀ ਸੇਵਾਦਾਰ ਨੇ ਪਰ ਉਹ ਪਾਲਕੀ ਸਾਹਿਬ ਵਿੱਚ ਬੈਠੇ ਨੇ, ਅੱਗੇ ਪਿੱਛੇ ਸੇਵਾ ਕਰ ਰਹੇ ਨੇ। ਅਸੀਂ ਇਹ ਵੀ ਨਹੀਂ ਚਾਹੁੰਦੇ ਕਿ ਸੇਵਾ ਡਿਸਟਰਬ ਹੋਏ। ਬਸ ਆਪ ਜੀ ਨੂੰ ਇੱਕ ਸੁਨੇਹਾ ਦੇਣਾ ਸੀ ਕਿ bhai daya singh sewa samiti ਇਹ ਚਾਹੁੰਦੀ ਹੈ ਕਿ ਹੋਰ ਸੇਵਾਦਾਰ ਜੁੜਨ, ਨਾਲ ਆਉਣ, ਨੌਜਵਾਨਾਂ ਦੀ ਲੋੜ ਹੈ ਇੱਥੇ। ਅੱਛਾ, ਕੋਈ ਅਗਰ bhai daya singh sewa samiti ਦਾ ਕੋਈ ਮੈਂਬਰ ਬਣਨਾ ਚਾਹੇ, ਕਿਵੇਂ ਮੈਂਬਰ ਬਣੇ?
ਖਾਸ ਕਰਕੇ ਨੌਜਵਾਨ ਜਿਹੜੇ ਹਨ ਜੀ, ਮੈਂਬਰ ਦਾ ਕੋਈ ਇਹ ਨਹੀਂ ਹੈ ਜੀ, ਤੁਸੀਂ ਸਾਰੇ ਹੀ ਮੈਂਬਰ ਹੋ।
ਜੀ
ਪਰ ਅਸੀਂ ਪਹਿਲੇ ਇਹ ਕਿਹਾ ਸੀ ਜੀ ਕਿ ਸਾਲ ਦੇ ਵਿੱਚ 50 ਰੁਪਇਆ ਮਹੀਨਾ ਸੀ ਉਹ ਚੰਦਾ ਰੱਖਿਆ ਸੀ।
ਜੀ।
ਜਦ ਅਸੀਂ ਪ੍ਰੋਗਰਾਮ ਕਰਨੇ ਬੰਦ ਕਰ ਦਿੱਤੇ ਜੀ, ਫਿਰ ਅਸੀਂ ਜਿਹੜੇ ਅਸੀਂ ਚੰਦਾ ਲੈਣਾ ਹੀ ਬੰਦ ਕੀਤਾ ਹੋਇਆ ਜੀ।
ਨਹੀਂ, ਕੋਈ ਚਾਹੁੰਦਾ ਕਿ ਮੈਂ ਐਕਟਿਵ ਹੋ ਕੇ bhai daya singh sewa samiti ਨਾਲ ਜੁੜਾਂ, ਤੇ ਉਹ ਕਿਵੇਂ ਜੁੜ ਸਕਦਾ ਫਿਰ?
ਹਾਂਜੀ, ਉਹ ਫਿਰ ਦੇਖੋ ਜਿਸ ਤਰ੍ਹਾਂ ਤੁਹਾਡੇ ਮਾਧਿਅਮ ਨਾਲ ਤੁਸੀਂ ਆਪਣੇ ਚੈਨਲ ਬਣਾਏ ਹੋਏ ਨੇ, ਤੁਸੀਂ ਜੋੜ ਰਹੇ ਹੋ।
ਸਾਧ ਸੰਗਤ ਜੀ, ਜੋ ਸਕਰੀਨ ਤੇ ਨੰਬਰ ਆ ਰਹੇ ਨਾ, ਆਪ ਜੀ ਉਹਨਾਂ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ ਤੇ ਆਪ ਜੀ ਜੁੜ ਸਕਦੇ ਹੋ। ਔਰ ਜਿਸ ਤਰ੍ਹਾਂ ਦੀ ਸੇਵਾ ਲੈਣਾ ਚਾਹੋ, ਹਾਲਾਂਕਿ ਆਪ ਆਪਣੇ ਪਿੰਡ ਰਹਿ ਕੇ ਵੀ ਸੇਵਾ ਕਰਦੇ ਹੋ, ਜਿਸ ਤਰ੍ਹਾਂ ਦੀ ਸੇਵਾ ਲੈਣਾ ਚਾਹੋ ਸੇਵਾ ਕਰ ਸਕਦੇ ਹੋ।
ਇੱਕ ਚੀਜ਼ gurmeet ਜੀ ਮੈਂ ਹੋਰ ਕਹਾਂ, ਕਈ ਕਹਿੰਦੇ ਨੇ ਕਿ ਤੁਸੀਂ ਹਰ ਸਾਲ ਜੀ ਰਾਮਗੜ੍ਹ ਤੋਂ ਸ਼ੁਰੂ ਕਰਦੇ ਹੋ ਤੇ ਤੁਸੀਂ ਜਿਹੜਾ ਹੈ ਬਰਵਾੜੇ ਜਾਂ ਅਲਾਵੜੇ ਸਮਾਪਤੀ ਕਰ ਦਿੰਦੇ ਹੋ, ਅਲਾਵੜੇ ਤੋਂ ਸ਼ੁਰੂ ਕਰਦੇ ਹੋ ਔਰ ਜਿਹੜਾ ਮੰਡਾਪੁਰ ਸਮਾਪਤੀ ਕਰ ਦਿੰਦੇ ਹੋ, khalsa ਨਗਰ ਤੋਂ ਸ਼ੁਰੂ ਕਰਦੇ ਹੋ, ਬੀਜਵੇ ਕਰਦੇ ਹੋ।
ਜੀ।
ਮੈਂ ਕਹਿਣਾ ਚਾਹੁੰਦਾ ਕਿ ਜੀ ਅਗਰ ਤੁਸੀਂ ਕਿਧਰੇ ਵੀ ਕੋਈ ਗੁਰਦੁਆਰੇ ਵਾਲਾ ਪ੍ਰਬੰਧਕ ਸੱਜਣ ਜਾਂ ਕੋਈ ਨੌਜਵਾਨ, ਕੋਈ ਵੀਰ ਆਪਣੇ ਗੁਰਦੁਆਰੇ ਸਮਾਪਤੀ ਜਾਂ ਆਰੰਭਤਾ ਕਰਵਾਉਣੀ ਚਾਹੁੰਦਾ ਹੈ, ਆਰੰਭਤਾ ਕਰਵਾਉਣੀ ਚਾਹੁੰਦਾ ਹੈ ਜੀ, ਸਾਨੂੰ ਦੱਸ ਦੇਵੇ, ਹੁਣੇ ਲਿਖਵਾ ਦੇਵੇ, ਅਸੀਂ ਉਹਨਾਂ ਨੂੰ ਪਹਿਲ ਦਿਆਂਗੇ ਜੀ।
ਹਾਂ ਹਾਂ, ਬੈਕ ਬੈਕ ਖਿੱਚੋ, ਬੈਕ ਖਿੱਚੋ, ਬਹਿ ਜਾ, ਬਹਿ ਜਾ। ਜੀ
ਸਾਡੇ ਜ਼ਰੂਰੀ ਨਹੀਂ ਹੈ ਫਿਰ ਸਾਨੂੰ ਥੋੜ੍ਹਾ ਰੂਟ ਬਦਲਣਾ ਪਵੇਗਾ, ਪਰ ਅਗਰ ਸੰਗਤ ਜਿਸ ਤਰ੍ਹਾਂ ਕਹੇਗੀ, ਹੁਣ ਅਸੀਂ ਢਾਣੀਆਂ ਤੇ ਆਉਂਦੇ ਹਾਂ, ਕਈ ਕਹਿੰਦੇ ਚਲੋ ਚਲੋ ਚਲੋ, ਅਸੀਂ ਕਹਿੰਦੇ ਜੀ ਪ੍ਰਸ਼ਾਦ ਵਾਸਤੇ ਆ ਰਹੇ ਨੇ ਤੇ ਪ੍ਰਸ਼ਾਦ ਤਾਂ ਉਹਨਾਂ ਨੇ ਲੈਣਾ ਹੀ ਹੈ ਜੀ, ਪ੍ਰਸ਼ਾਦ ਦਿਓ ਸੰਗਤ।
ਜੀ ਜੀ ਜੀ,
ਹੁਣ ਸਾਨੂੰ ਪਤਾ ਹੈ ਕਿ 9-10 ਵਜੇ ਤੋਂ ਪਹਿਲੇ ਨਹੀਂ ਸਮਾਪਤੀ ਹੋਏਗੀ, ਪਰ ਮਜਬੂਰੀ ਹੈ ਸਾਨੂੰ।
ਬਹਿ ਜਾਓ, ਬਹਿ ਜਾਓ, ਚਲੋ ਜੀ,
ਤੁਸੀਂ ਸੰਗਤ ਨੂੰ, ਮੈਂ ਤੁਹਾਨੂੰ ਬੇਨਤੀ ਕਰਾਂਗਾ ਜੀ ਕਿ ਤੁਸੀਂ ਜਿਹੜੀ ਮੇਰੀ ਤੁਹਾਡੇ ਅੱਗੇ ਅਰਜ਼ ਹੈ ਕਿ ਤੁਸੀਂ ਜਿਹੜਾ ਨੌਜਵਾਨਾਂ ਨੂੰ ਪ੍ਰੇਰਨਾ ਦਿਓ, ਕਿ ਤੁਸੀਂ ਬਹੁਤ ਦੂਰ ਦੂਰ ਤੱਕ ਜਾਂਦੇ ਹੋ ਔਰ ਕਈ ਲਾਈਵ ਪ੍ਰੋਗਰਾਮ ਵੀ ਦਿਖਾਉਂਦੇ ਹੋ, ਔਰ ਇਹ ਸੰਗਤਾਂ ਨੂੰ ਦਿਖਾਇਓ ਕਿ ਭਾਈ ਅਗਲੇ ਸਾਲ ਕੀ ਪਤਾ ਨਦੀਆਂ ਵਾਹ ਵਿਛੁੰਨੀਆਂ ਸੰਜੋਗੀ ਨਾ, ਜੁਗ ਜੁਗ ਮੀਠਾ ਵਿਸ ਪਰੇ ਕੋ ਜਾਣੇ, ਅਗਲੇ ਸਾਲ ਰਵਾਂਗੇ ਕਿ ਨਾ ਰਹਿ ਰਹੇ, ਤੇ ਗੁਰੂ ਮਹਾਰਾਜ ਨੇ ਅਗਰ ਸੇਵਾ ਬਖਸ਼ੀ ਜੀ ਤੇ ਜ਼ਰੂਰ ਸੰਗਤਾਂ ਦੇ ਚਰਨ ਢਾੜਾਂਗੇ ਜੀ।
ਜੀ ਜੀ। ਮੇਲਾ ਸੰਜੋਗੀ ਰਾਮ, ਜੁਗ ਜੁਗ ਮੀਠਾ ਵਿਸ ਭਰੇ ਕੋ ਜਾਣੇ ਜੋਗੀ ਰਾਮ।
ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।